ਪਰ ਉਹਨੇ ਆਪਣਾ ਨਾਮ ਆਪ ਚੁਣਿਆ, ਸਥਾਨ ਆਪ ਚੁਣਿਆ, ਕਿੱਥੇ ਰੱਖਿਆ ਜਾਏਗਾ ਇਹ ਵੀ ਉਹਨੇ ਆਪ ਚੁਣਿਆ। ਪਹਿਲੀ ਵਾਰ ਕਿਉਂ ਉਹਨੂੰ ਜੰਮਦੇ ਨੂੰ ਖੁਰਲੀ 'ਚ ਰੱਖਿਆ ਗਿਆ? ਇਹਦੇ ਪਿੱਛੇ ਇੱਕ ਵਜ੍ਹਾ ਹੈ। ਓਕੇ, ਬਾਈਬਲ ਚੋਂ ਦੁਬਾਰਾ ਪੜ੍ਹੋ, ਲੂਕਾ ਦੀ ਕਿਤਾਬ 2 ਅਧਿਆਇ। ਅਤੇ ਉਹ ਆਪਣਾ ਜੇਠਾ ਪੁੱਤਰ ਜਣੀ ਅਤੇ ਉਹਨੂੰ ਕੱਪੜੇ ਵਿੱਚ ਵਲੇਟ ਕੇ ਖੁਰਲੀ ਵਿੱਚ ਰੱਖਿਆ। ਕਿਉਂ ਰੱਖਿਆ? ਕਿਉਂਕਿ ਇਹ ਯਸ਼ੂਆ ਨੇ ਹੀ ਡਿਸਾਈਡ ਕੀਤਾ ਕਿ ਪਹਿਲੀ ਵਾਰ ਉਹ ਕਿੱਥੇ ਪੈਣਾ ਚਾਹੁੰਦਾ ਹੈ। ਖੁਰਲੀ ਨਾਲ ਇੱਕ ਕਨੈਕਸ਼ਨ ਸੀ। ਕੀ ਕਨੈਕਸ਼ਨ ਸੀ? ਮੈਂ ਤੁਹਾਨੂੰ ਦੱਸਦਾ। ਯੋਹੰਨਾ ਦੀ ਕਿਤਾਬ, ਯੋਹੰਨਾ ਦੀ ਕਿਤਾਬ, ਪਹਿਲਾ ਅਧਿਆਇ, 36 ਵਚਨ। ਓਕੇ, 35 ਤੋਂ ਪੜ੍ਹੋ, 35 ਤੋਂ। ਤੁਹਾਨੂੰ ਪਤਾ ਯੋਹੰਨਾ ਤੇ ਯਸ਼ੂਆ ਇਹ ਰਿਸ਼ਤੇਦਾਰੀ ਚ ਭਰਾ ਸੀਗੇ, ਠੀਕ ਹੈ? ਜਾਂ ਮਾਸੀ ਦਾ ਜਾਂ ਭੂਆ ਦਾ, ਕੁਛ ਇਦਾਂ ਦਾ ਇਹਨਾਂ ਦਾ ਕੋਈ ਰਿਸ਼ਤਾ ਸੀਗਾ, ਠੀਕ ਹੈ? ਕਿਉਂਕਿ ਐਲਿਜ਼ਬਥ ਵੀ ਉਦੋਂ ਪ੍ਰੈਗਨੈਂਟ ਸੀਗੀ। ਉਹ ਪਹਿਲਾਂ ਯੋਹੰਨਾ ਹੋਣ ਵਾਲਾ ਸੀਗਾ, ਫਿਰ ਹੀ ਮਰੀਅਮ ਦੇ ਯਸ਼ੂਆ ਹੋਣ ਵਾਲਾ ਹੋਇਆ। ਸੋ ਜਦੋਂ ਯੋਹੰਨਾ ਨੇ ਯਸ਼ੂਆ ਨੂੰ ਆਪਣੇ ਵੱਲ ਆਉਂਦਾ ਵੇਖਿਆ ਤੇ ਯੋਹੰਨਾ ਚਾਹੁੰਦਾ ਤਾਂ ਇਹ ਕਹਿ ਸਕਦਾ ਸੀਗਾ, ਉਹ ਸਾਡੇ ਰਿਸ਼ਤੇਦਾਰੀ ਦਾ ਮੁੰਡਾ ਹੈ, ਸਾਡੇ ਰਿਸ਼ਤੇਦਾਰੀ ਚੋਂ ਮੁੰਡਾ ਹੈ, ਬਹੁਤ ਚੰਗਾ ਹੈ, ਬਹੁਤ ਸ਼ਰੀਫ ਹੈ। ਪਰ ਕਿਉਂਕਿ ਯੋਹੰਨਾ ਪਰਮੇਸ਼ਵਰ ਦੇ ਦੁਆਰਾ ਭੇਜਿਆ ਹੋਇਆ ਇੱਕ ਪ੍ਰਚਾਰਕ, ਇੱਕ ਦੂਤ ਸੀ ਪਰਮੇਸ਼ਵਰ ਦਾ। ਯੋਹੰਨਾ ਦੀ ਕਿਤਾਬ ਪਹਿਲਾ ਅਧਿਆਇ 35 ਵਚਨ।
ਦੂਜੇ ਦਿਨ ਯੋਹੰਨਾ ਅਤੇ ਉਹਦੇ ਚੇਲਿਆਂ ਵਿੱਚੋਂ ਦੋ ਜਣੇ ਖਲੋਤੇ ਹੋਏ ਸਨ।
ਹਾਂ।
ਔਰ ਉਸਨੇ ਯਿਸੂ ਨੂੰ ਤੁਰਿਆ ਜਾਂਦਾ ਵੇਖ ਕੇ ਆਖਿਆ, "ਵੇਖੋ ਪਰਮੇਸ਼ਰ ਦਾ ਲੇਲਾ।"
ਹਾਂ। ਕੀ ਕਹਿੰਦਾ? ਇਹ ਨਹੀਂ ਕਿਹਾ ਮੇਰੀ ਮਾਸੀ ਦਾ ਮੁੰਡਾ। ਵੇਖੋ ਪਰਮੇਸ਼ਵਰ ਦਾ ਲੇਲਾ। ਕਿਉਂ ਲੇਲਾ? ਕਿਉਂਕਿ ਉਹ ਮੇਰੇ ਤੇ ਤੁਹਾਡੇ ਪਾਪਾਂ ਦੇ ਲਈ ਕੁਰਬਾਨ ਹੋਣ ਆਇਆ ਸੀ। ਇਹਦੇ ਤੋਂ ਬਿਨਾਂ ਕ੍ਰਿਸਮਸ ਅਧੂਰਾ ਹੈ। ਜੇ ਤੁਹਾਨੂੰ ਇਹ ਨਹੀਂ ਪਤਾ ਯਸ਼ੂਆ ਕਿਉਂ ਆਇਆ, ਯਸ਼ੂਆ ਤੁਹਾਡੇ ਪਾਪਾਂ ਦੇ ਲਈ, ਮੇਰੇ ਪਾਪਾਂ ਦੇ ਲਈ ਆਪਣਾ ਲਹੂ ਡੋਲ੍ਹਣ ਲਈ ਆਇਆ ਸੀ। ਹਾਲੇਲੂਇਆ। ਔਰ ਜਦੋਂ ਯੋਹੰਨਾ ਨੇ ਏਦਾਂ ਕਿਹਾ ਤੇ ਯੋਹੰਨਾ ਦੇ ਪਿੱਛੋਂ ਦੋ ਚੇਲੇ, ਇੱਕ ਅੰਦਰਿਆਸ ਸੀ, ਇੱਕ ਹੋਰ ਸੀ ਉਹਦਾ ਚੇਲਾ। ਕਿਆ ਯੋਹੰਨਾ ਦੇ ਚੇਲੇ ਸੀਗੇ। ਜਦੋਂ ਯੋਹੰਨਾ ਨੇ ਕਿਹਾ, "ਉਹ ਵੇਖੋ, ਉਹ ਜਿਹੜਾ ਤੁਰਿਆ ਜਾਂਦਾ, ਉਹ ਪਰਮੇਸ਼ਵਰ ਦਾ ਲੇਲਾ ਆ, ਜਿਹੜਾ ਜਗਤ ਦਾ ਪਾਪ ਚੁੱਕ ਕੇ ਲੈ ਜਾਂਦਾ ਆ।" ਉਹਦੇ ਦੋ ਚੇਲੇ ਯੋਹੰਨਾ ਨੂੰ ਛੱਡ ਕੇ ਯਸ਼ੂਆ ਦੇ ਫੈਨ ਹੋ ਗਏ।
ਤੇ ਬਾਕੀ ਚੇਲੇ ਕਹਿੰਦੇ, ਉਹ ਜੀ, ਉਹ ਯਿਸੂਆ ਦੇ ਪਿੱਛੇ ਨਿਕਲ ਗਏ। ਯੂਹੰਨਾ ਕੀ ਕਹਿੰਦਾ? ਇਹ ਜ਼ਰੂਰ ਆ ਕਿ ਉਹ ਵਧੇ ਤੇ ਮੈਂ ਘਟਾਂ। ਇਹਨੂੰ ਕਹਿੰਦੇ ਦਾਸ, ਇਹਨੂੰ ਕਹਿੰਦੇ ਪ੍ਰਭੂ ਦਾ ਦਾਸ। ਉਹਨੂੰ ਆਪਣੇ ਪਿੱਛੇ ਲੋਕ ਕਿੰਨੇ ਆ, ਇਹਦੇ ਨਾਲ ਕੋਈ ਲੈਣਾ ਦੇਣਾ ਨਹੀਂ ਹੈ। ਉਹਨੂੰ ਯਿਸੂਆ ਦੇ ਪਿੱਛੇ ਉਹਨੇ ਕਿੰਨਿਆਂ ਨੂੰ ਤੋਰ ਦਿੱਤਾ, ਇਸ ਗੱਲ ਨਾਲ ਉਹਨੂੰ ਲੈਣਾ ਦੇਣਾ। ਇਹਨੂੰ ਕਹਿੰਦੇ, ਜੇ ਤੁਸੀਂ ਦਾਸ ਦੀ ਡੈਫੀਨੇਸ਼ਨ, ਪਰਿਭਾਸ਼ਾ ਬਾਈਬਲ ਚੋਂ ਦੇਖਣਾ ਚਾਹੁੰਦੇ, ਇਹ ਹੈ ਦਾਸ। ਯਿਸੂਆ ਦਾ ਦਾਸ ਤੁਹਾਨੂੰ ਯਿਸੂਆ ਦੇ ਪਿੱਛੇ ਤੋਰੇਗਾ। ਹਾਲੇਲੂਇਆ, ਹਾਲੇਲੂਇਆ। ਸੋ ਯਿਸੂਆ ਇਸ ਦਿਨ ਉਹ ਮੇਰੇ ਤੇ ਤੁਹਾਡੇ ਪਾਪਾਂ ਦੇ ਲਈ ਆਪਣੇ ਆਪ ਨੂੰ ਦੇਣ ਲਈ ਆਇਆ। ਕ੍ਰਿਸਮਸ ਦਾ ਦਿਨ ਉਹ ਦਿਨ ਆ ਜਦੋਂ ਤੁਹਾਨੂੰ ਆਪਣੇ ਪਾਪਾਂ ਤੇ ਵਿਚਾਰ ਕਰਨਾ ਚਾਹੀਦਾ, ਤੁਹਾਨੂੰ ਆਪਣੇ ਪਿਛਲੇ ਜੀਵਨ ਤੇ ਵਿਚਾਰ ਕਰਨਾ ਚਾਹੀਦਾ ਕਿ ਮੁਕਤੀਦਾਤਾ ਤਾਂ ਆਇਆ, ਕੀ ਮੈਂ ਮੁਕਤੀ 'ਚ ਬਣਿਆ ਹੋਇਆ ਜਾਂ ਨਹੀਂ? ਜੇ ਨਹੀਂ ਬਣੇ ਹੋਏ ਤਾਂ ਤੁਹਾਡਾ ਢੋਲ ਢਮੱਕਾ, ਬੱਲੇ ਬੱਲੇ ਕੁਛ ਨਹੀਂ ਹੈ, ਨੌਨਸੈਂਸ ਹੈ, ਇਹ ਟਾਈਮ ਵੇਸਟ ਹੈ, ਹੈ ਨਾ? ਇਸ ਤੋਂ ਵਧੀਆ ਕੁਛ ਉਹ ਸਲੀਮ ਦਾ ਗੀਤ ਬੜਾ ਮਸ਼ਹੂਰ ਹੈ, ਉੱਤੇ ਨੱਚ ਲਓ, ਵਧੀਆ ਹੈ, ਹੈ ਨਾ? ਥੱਕੀ ਰੀਝੇ ਕੋਈ ਨਾ ਬੁੱਝੇ। Thank you, God bless you. Thank you ਬੇਟਾ, thank you. ਸੋ ਮੈਂ ਕੋਸ਼ਿਸ਼ ਕੀਤੀ ਕਿ ਤੁਹਾਨੂੰ ਕਿਸੇ ਤਰ੍ਹਾਂ ਕ੍ਰਿਸਮਸ ਦਾ ਮਕਸਦ ਦੱਸ ਸਕਾਂ। ਕਿਉਂ? ਕਿਉਂਕਿ ਕਲੀਸਿਆ ਕ੍ਰਿਸਮਸ ਦੇ ਮਕਸਦ ਤੋਂ ਬਹੁਤ ਪਰੇ ਨੂੰ ਪਰੇ ਨੂੰ ਤੁਰੀ ਪਈ ਹੈ, ਨਿਕਲੀ ਜਾਂਦੀ ਪਈ ਹੈ। ਔਰ ਕਿੰਨੀ ਦੂਰ ਨਿਕਲ ਗਈ ਹੈ, ਮੈਂ ਤੁਹਾਨੂੰ ਦੱਸ ਨਹੀਂ ਸਕਦਾ। ਠੀਕ ਹੈ, ਅਸੀਂ ਕਹਿੰਦੇ ਡੈਕੋਰੇਸ਼ਨ ਕਰਕੇ, ਅਗਰ ਮੈਂ ਤੁਹਾਨੂੰ ਕਹਾਂ, ਦੇਖੋ ਮਹਿਮਾ, ਓਕੇ। ਪ੍ਰਭੂ ਮਸੀਹੀ ਕਲੀਸਿਆ ਤੇ ਦਇਆ ਕਰੇ, ਉਹਨਾਂ ਦੀ ਬੁੱਧੀ ਨੂੰ ਖੋਲ੍ਹੇ ਤੇ ਕਲੀਸਿਆ ਇਹ ਸਮਝ ਸਕੇ, ਮਹਿਮਾ ਯਿਸੂ ਹੈ। ਜਿੱਥੇ ਯਿਸੂ ਆਇਆ, ਉੱਥੇ ਮਹਿਮਾ ਹੈ। ਜਿੱਥੇ ਯਿਸੂ ਨਹੀਂ ਹੈ, ਉੱਥੇ ਮਹਿਮਾ ਵੀ ਨਹੀਂ ਹੈ। ਫੇਕ ਮਹਿਮਾ। ਜੇ ਤੁਸੀਂ 2 ਰੁਪਏ ਦੇ ਬਲੂਨ ਨਾਲ ਮਹਿਮਾ ਬਣਾ ਸਕਦੇ ਆ, ਫਿਰ ਅੰਬਾਨੀ ਜ਼ਿਆਦਾ ਮਹਿਮਾ ਕਰ ਸਕਦਾ। ਅੰਬਾਨੀ ਦਾ ਪਤਾ? ਜੀਓ ਵਾਲਾ। ਫਿਰ ਉਹਦੇ ਕੋਲ ਜ਼ਿਆਦਾ ਮਹਿਮਾ ਹੈ। ਮਹਿਮਾ ਪਰਮੇਸ਼ਵਰ ਦਾ ਹੀ, ਉਹਦਾ ਪ੍ਰੋਡਕਟ ਹੈ, ਠੀਕ ਹੈ? ਉਹਦੇ ਤੋਂ ਬਿਨਾ ਹੋਰ ਕਿਸੇ ਦੇ ਕੋਲ ਇਹ ਚੀਜ਼ ਨਹੀਂ ਹੈ ਭਾਈ, ਨਹੀਂ ਹੈ, ਨਹੀਂ ਹੈ। Hallelujah, hallelujah. So please ਬੰਦ ਕਰੀਏ, ਹੁਣ ਆਪਾਂ ਮੈਸੇਜ 'ਚ ਜਾਣਾ। ਮੈਸੇਜ ਵੀ ਤੁਹਾਨੂੰ ਹੋਰ ਕ੍ਰਿਸਮਸ ਦੇ ਬਾਰੇ।